ਦੇਖ ਸਕਦੇ ਹੋ ਦੋਸਤੋ, ਸਿਰੇ ਲੱਗ ਗਏ ਸਿਰੇ, ਬਸ ਰਹਿ ਗਿਆ ਕਹਿ ਦੋ 2 ਇੰਚ ਜਗ੍ਹਾ ਰਹਿ ਗਈ ਸਿਰਫ ਜਾਣ ਨੂੰ। ਬਸ ਉਹ ਵੀ ਕੁਛ ਟਾਈਮ ਹੀ ਲੱਗੂਗਾ, ਸਮਝ ਲਓ ਵੀ ਕੁਛ ਪਲਾਂ ਦੀ ਗੱਲ ਰਹਿ ਗਈ ਕੋਠੀ ਦੇ ਅੱਗੇ ਜਾਣ ਦੀ। ਪਤਾ ਨਹੀਂ ਕਿਉਂ ਡਰ ਰਹੇ ਨੇ, ਧਰਨੇ ਪਹਿਲਾਂ ਹੀ ਬਹੁਤ ਲੱਗਦੇ ਨੇ ਉਰੇ।
ਪੰਜਾਬ ਦੇ ਸੈਂਟਰ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ। ਕੀ ਕਰਨਗੇ ਜੇਲ੍ਹਾਂ ਖਾਨੇ? ਸੋ ਵੀਰੋ ਬਹਿ ਜਾਓ। ਤੁਹਾਡੇ ਨਾਲ ਹੁਣ ਬੀਕੇਯੂ ਏਕਤਾ ਆਜ਼ਾਦ ਦੇ ਜ਼ਿਲ੍ਹਾ ਆਗੂ ਸੰਤਰਾਮ ਸਿੰਘ ਛਾਜਲੀ ਉਹ ਸੰਬੋਧਨ ਹੋਣਗੇ ਜੀ। ਉਹਨਾਂ ਤੋਂ ਬਾਅਦ ਗੁਰਜੰਟ ਸਿੰਘ ਜੀ ਤਿਆਰ ਰਹਿਣ। ਸਮਾਂ ਇਹਨਾਂ ਨੂੰ 5 ਮਿੰਟ।
ਦੇਖ ਸਕਦੇ ਹੋ ਦੋਸਤੋ, ਜੇ ਕਹਿ ਦਈਏ ਵੀ ਲਗਾਤਾਰ ਪਹਿਲਾਂ ਤਾਂ ਇੱਕ ਦਿਨ ਦਾ ਧਰਨਾ ਲੱਗਣਾ ਸੀ, ਹੁਣ ਇਹ ਨਹੀਂ ਪਤਾ ਵੀ ਜਿੰਨਾ ਤੱਕ ਰਿਹਾਈ ਨਾ ਹੋਵੇ ਓਨਾ ਚਿਰ ਇਹ ਚੱਲੇ। ਮਸਲਾ ਵੱਡਾ ਬਣ ਚੁੱਕਿਆ ਹੈ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਨੌਜਵਾਨਾਂ ਦੇ ਦਿੱਤੇ ਪਰਚੇ ਰੱਦ ਕਰੋ! ਰੱਦ ਕਰੋ, ਰੱਦ ਕਰੋ!
ਦੇਖ ਸਕਦੇ ਹੋ ਦੋਸਤੋ, ਜੇ ਕਹਿ ਦਈਏ ਵੀ ਪੰਜਾਬ ਦੀ ਜਨਤਾ, ਪੰਜਾਬ ਦੇ ਨੌਜਵਾਨ ਕੋਠੀ ਦੇ ਅੱਗੇ ਸਮਝ ਲਓ ਪਹੁੰਚ ਚੁੱਕੇ ਨੇ, ਕੁਝ ਪਲਾਂ ਦੀ ਇਹ ਗੱਲ ਹੈਗੀ। ਪਰ ਹੁਣ ਇਹ ਮਸਲਾ ਇਹ ਨਹੀਂ ਪਤਾ ਵੀ ਜਿੰਨਾ ਚਿਰ ਭਾਨਾ ਸਿੱਧੂ ਨੂੰ ਰਿਹਾਈ ਨਾ ਮਿਲੇ, ਓਨਾ ਚਿਰ ਇਹ ਜਾਰੀ ਰਹੂਗਾ। ਲਗਭਗ ਇਹੀ ਆਸ ਹੈਗੀ। ਪਹਿਲਾਂ ਤਾਂ ਇੱਕ ਦਿਨ ਦੀ ਗੱਲ ਸੀਗੀ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੇਖ ਸਕਦੇ ਹੋ ਜੀ ਹਾਲਾਤ, ਤੁਹਾਨੂੰ ਪੂਰੇ ਦਿਖਾਉਣੇ। ਲਗਭਗ ਬਹੁਤ ਲੰਮਾ ਕਾਫਲੇ, ਜੇ ਕਹਿ ਦਈਏ ਹਜ਼ਾਰਾਂ ਦੀ ਗਿਣਤੀ 'ਚ ਟਰਾਲੀਆਂ ਪਹੁੰਚ ਚੁੱਕੀਆਂ ਨੇ। ਤੁਹਾਨੂੰ ਪੂਰੇ ਦਿਖਾਉਣੇ ਆ, ਐਂਡ ਤੱਕ ਬਣੇ ਰਹੋ। ਅੱਗੇ ਦਾ ਕੀ ਬਣਦੇ ਆ, ਕੀ ਬਣੂ ਹਾਲਾਤ, ਤੁਹਾਨੂੰ ਦਿਖਾਉਣੇ ਆ ਪੂਰੇ ਹਾਲਾਤ। ਹਜ਼ਾਰਾਂ ਦੀ ਗਿਣਤੀ 'ਚ ਜੇ ਕਹਿ ਦਈਏ ਵੀ ਸਿਰੇ ਲੱਗ ਚੁੱਕੇ ਨੇ, ਥੋੜ੍ਹੀ ਰਹਿ ਗਈ ਬਾਟ।
ਆਪਾਂ ਨੂੰ ਤਾਂ ਤਾਂ ਹੀ ਨਹੀਂ ਕਹਿੰਦੇ ਪੰਜਾਬ
ਆਹ ਦੇਖ ਸਕਦੇ ਹੋ ਜੀ, ਜੋ ਕਿ ਸਵੇਰ ਦਾ ਅੜਿਆ ਖੜ੍ਹਾ ਸੀ ਕੰਮ, ਜੋ ਜਗ੍ਹਾ ਜਗ੍ਹਾ ਬੈਰੀਕੇਡ ਜੇ ਕਹਿ ਦਈਏ ਸਾਰੇ ਪੰਜਾਬ ਦੀ ਪੁਲਿਸ ਜੇ ਕਹਿ ਦਈਏ ਸੰਗਰੂਰ ਜ਼ਿਲ੍ਹੇ ਦੇ ਆਲੇ ਦੁਆਲੇ ਲਾਤੀ ਸੀ, ਪਰ ਲੋਕਾਂ ਦੇ ਏਕੇ ਨੇ ਸਾਰੇ ਨਾਕੇ, ਸਾਰੇ ਬੈਰੀਕੇਡ ਤੋੜਤੇ। ਤੇ ਸੰਗਰੂਰ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਜੇ ਕਹਿ ਦਈਏ ਹਜ਼ਾਰਾਂ ਕੀ, ਇੱਥੇ ਤਾਂ ਸਾਰਾ ਪੰਜਾਬ ਹੀ ਪਹੁੰਚ ਜੂਗਾ ਰਾਤੋਂ ਰਾਤ, ਜੇ ਆਪਾਂ ਜਿਹੜੇ ਹਿਸਾਬ ਨਾਲ ਲੋਕ ਆ ਰਹੇ ਨੇ, ਟਰਾਲੀਆਂ, ਟਰੈਕਟਰ, ਜੋ ਵੀ ਸਾਧਨ ਮਿਲਦਾ ਉਹ ਲੈ ਕੇ ਆ ਰਹੇ ਨੇ ਤੇ ਪ੍ਰਸ਼ਾਸਨ ਵੀ ਪੂਰਾ ਆ ਰਿਹਾ ਹੈ।
ਦੇਖ ਸਕਦੇ ਹੋ, ਸਾਰੇ ਪੰਜਾਬ ਦੀ ਪੁਲਿਸ ਵੀ ਇੱਥੇ ਆ ਗਈ ਤੇ ਸਾਰਾ ਪੰਜਾਬ ਵੀ ਇੱਥੇ ਹੀ ਆ ਗਿਆ ਸੰਗਰੂਰ। ਹਾਲਾਤ ਬਣੇ ਹੋਏ ਨੇ, ਦੇਖ ਸਕਦੇ ਹੋ, ਟਰਾਲੀਆਂ, ਟਰੈਕਟਰ, ਕਈ ਲਗਭਗ ਜੇ ਕਹਿ ਦਈਏ ਕਿਲੋਮੀਟਰਾਂ ਦੇ ਤੱਕ ਲੰਬਾ ਕਾਫਲੇ ਬਣ ਚੁੱਕੇ ਨੇ। ਇੱਥੇ ਹੀ ਗੁਰੂ ਦੇ ਲੰਗਰ ਬਣਨੇ ਸ਼ੁਰੂ ਹੋ ਗਏ ਨੇ, ਲੰਗਰ ਛਕ ਰਹੇ ਨੇ ਨੌਜਵਾਨ। ਸੜਕਾਂ ਦੇ ਉੱਤੇ ਦੇਖ ਸਕਦੇ ਹੋ, ਜਿਵੇਂ ਵੱਡੇ ਇੱਕ ਕਿੱਥੇ ਛੋਟਾ ਕਹਿ ਦਈਏ ਵੀ ਲੱਗਣਾ ਸੀ, ਪਰ ਹੁਣ ਇਹ ਵੱਡਾ ਬਣ ਚੁੱਕਿਆ ਹੈ। ਪੁੱਠਾ ਪੰਗਾ ਲੈ ਲਿਆ ਜੇ ਕਹਿ ਦਈਏ ਸਰਕਾਰ ਨੇ। ਸਰਕਾਰ ਨੇ ਪੁੱਠਾ ਪੰਗਾ ਲੈ ਲਿਆ। ਜੇ ਨਾ ਰੋਕਦੇ, ਧਰਨਾ ਲਾ ਕੇ ਸ਼ਾਇਦ ਸ਼ਾਮ ਨੂੰ ਵਗ ਜਾਂਦੇ, ਪਰ ਹੁਣ ਇਹ ਲੱਗਦਾ ਵੀ ਸ਼ਾਮ ਨੂੰ ਜਾਣ ਵਾਲਾ ਪ੍ਰੋਗਰਾਮ ਲੱਗਦਾ ਨਹੀਂ ਕਿਸਾਨਾਂ ਦਾ। ਹਾਂਜੀ, ਜਾਣ ਵਾਲਾ ਹੈ ਨਹੀਂ। ਪੱਕਾ ਹੀ ਮੋਰਚਾ ਲੱਗੂ, ਪੱਕਾ ਹੀ ਲੱਗੂਗਾ ਬਾਈ ਜੀ। ਦੇਖ ਸਕਦੇ ਹੋ ਜਾਂ ਦੇਖੋ, ਪੂਰੇ ਮਜ਼ਬੂਤ ਹੋ ਕੇ ਆਏ ਲੱਗਦੇ ਨੇ ਇਸ ਵਾਰ ਕਿਸਾਨ। ਤੇ ਇੱਕ ਪਾਸੇ ਚੱਲ ਰਿਹਾ ਹੈ, ਸਟੇਜ ਚੱਲ ਰਹੀ ਹੈ, ਤੁਹਾਨੂੰ ਆਹ ਪੱਖ ਦਿਖਾ ਰਹੇ ਹਾਂਗੇ ਵੀ ਕਿਸ ਤਰ੍ਹਾਂ ਦੇਖ ਸਕਦੇ ਹੋ, ਪ੍ਰਸ਼ਾਸਨ ਵੀ ਵੱਡੀ ਗਿਣਤੀ ਚ ਆ ਰਿਹਾ ਹੈਗਾ। ਦੇਖ ਸਕਦੇ ਹੋ, ਪੂਰਾ ਪੰਜਾਬ ਇਹ ਕਹਿ ਦਈਏ ਉਰੇ।